ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਉਹਨਾਂ ਭਰਾਵਾਂ ਦਾ, ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੀ ਵੀਡੀਓ ਨੂੰ ਇੰਨਾ ਪਿਆਰ, ਸਤਿਕਾਰ ਤੇ ਮਾਣ ਦਿੰਦੇ ਹੋ, ਜਿਹੜੇ ਵਧੀਆ ਚੰਗੇ ਕਮੈਂਟ ਕਰਦੇ ਨੇ। ਖਾਸ ਤੌਰ ਤੇ ਜਿਹੜੇ ਭੈਣ ਦੇ ਸ਼ਬਦ ਨਾਲ ਸੰਬੋਧਿਤ ਹੁੰਦੇ ਆ, ਉਹਨਾਂ ਦਾ ਮੈਂ ਆਪਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਦੇ ਮਾਪਿਆਂ ਵੱਲੋਂ ਦਿੱਤੇ ਹੋਏ ਜਿਹੜੇ ਸੰਸਕਾਰ ਨਜ਼ਰ ਆਉਂਦੇ ਨੇ, ਝਲਕਦੇ ਨੇ। ਸੋ ਅੱਜ ਆਪਾਂ ਗੱਲ ਕਰਾਂਗੇ ਜਿਹੜੀ ਕਿ ਮੈਂ ਇੱਕ ਪਹਿਲਾਂ ਵੀਡੀਓ ਪਾਈ ਸੀ ਤੇ ਉਸ ਤੋਂ ਬਾਅਦ ਕੱਲ੍ਹ ਮੈਂ ਇੱਕ ਪੋਸਟ ਵਾਇਰਲ ਕੀਤੀ ਸੀਗੀ, ਜਿਹਦੇ ਵਿੱਚ ਮੈਂ ਇੱਕ ਗੱਲ ਕਹੀ ਸੀ ਕਿ ਜੇਕਰ ਔਰਤ ਦਾ ਪਤੀ ਮਰ ਜਾਵੇ ਤਾਂ ਉਹਦੇ ਤੇ ਬੰਦਸ਼ਾਂ ਬਹੁਤ ਹੁੰਦੀਆਂ, ਤੂੰ ਡਾਰਕ ਕਲਰ ਨਹੀਂ ਪਾਉਣਾ, ਤੂੰ ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਕਈਆਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਹਾਂ, ਸਿਰ ਤੇ ਚੁੰਨੀ ਨਹੀਂ ਲੈਂਦੀ ਯਾਰ, ਇਹ ਸਿਰੋਂ ਨੰਗੀ ਹੋ ਗਈ ਆ, ਰੰਡੀ ਹੋ ਗਈ ਆ। ਇੱਦਾਂ ਦੇ ਵਰਡ ਵੀ ਜਿਹੜੇ ਕਈ ਲੋਕ ਵਰਤਦੇ ਨੇ। ਪਰ ਕਈਆਂ ਲੋਕਾਂ ਨੇ ਇੱਕ ਗੱਲ ਕਹੀ ਕਿ ਅੱਜ ਔਰਤ ਤੇ ਮਰਦ ਬਰਾਬਰ ਆ, ਹਰ ਇੱਕ ਨੂੰ ਆਪਦੀ ਜ਼ਿੰਦਗੀ ਜਿਉਣ ਦਾ ਹੱਕ ਆ। ਸੋ ਅੱਜ ਆਪਾਂ ਉਹਨਾਂ ਕਮੈਂਟਾਂ ਦੇ ਉੱਤੇ ਗੱਲ ਕਰਾਂਗੇ ਕਿ ਲੋਕ ਕੀ ਕਹਿਣਗੇ। ਅਕਸਰ ਹੀ ਸਾਡੇ ਉੱਤੇ ਜਿਹੜਾ ਬਹੁਤ ਵੱਡਾ ਅਟੈਕ ਲੱਗ ਜਾਂਦਾ ਕਿ ਲੋਕ ਕੀ ਕਹਿਣਗੇ। ਅਸੀਂ ਲੋਕਾਂ ਦੀ ਪਰਵਾਹ ਕਰਦੇ ਕਰਦੇ ਆਪਣੀ ਜ਼ਿੰਦਗੀ ਨੂੰ ਉਸ ਮੋੜ ਤੇ, ਉਸ ਮਕਾਮ ਤੇ ਲਿਆ ਕੇ ਖੜ੍ਹਾ ਕਰ ਲੈਂਦੇ ਹਾਂ ਜਿੱਥੋਂ ਸਿਵਾ ਪਛਤਾਵੇ ਦੇ ਸਾਡੇ ਕੋਲੇ ਕੁਛ ਨਹੀਂ ਰਹਿ ਜਾਂਦਾ। ਸੋ ਹੱਥ ਬੰਨ੍ਹ ਕੇ ਮੇਰੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਸਾਰਿਆਂ ਤੋਂ ਪਹਿਲਾਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ ਤੇ ਆਪਣੇ ਕਮੈਂਟ ਜ਼ਰੂਰ ਦਿਆ ਜੇ, ਵਿਚਾਰ ਦੱਸਿਆ ਜੇ ਕਿ ਤੁਹਾਨੂੰ ਮੇਰੀਆਂ ਗੱਲਾਂ ਸਹੀ ਲੱਗੀਆਂ ਜਾਂ ਗਲਤ। ਸੋ ਇੱਕ ਅਵਤਾਰ ਵੀਰ ਜੀ ਆ ਕੋਈ, ਉਹਨਾਂ ਵੱਲੋਂ ਕਮੈਂਟ ਕੀਤਾ ਗਿਆ, ਭੈਣ ਜੀ ਸਾਡੇ ਕਲਚਰ ਦੇ ਵਿੱਚ ਜਿਹੜੀ ਚੁੰਨੀ ਦੀ ਬਹੁਤ ਮਹੱਤਤਾ, ਅਸੀਂ ਆਪਣੇ ਕਲਚਰ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਸਿਰ ਢੱਕਣਾ ਚਾਹੀਦਾ। ਮੈਂ ਬਹੁਤ ਰਿਸਪੈਕਟ ਕਰਦੀ ਹਾਂ ਉਸ ਵੀਰ ਦੀ, ਪਰ ਉਸ ਤੋਂ ਵੱਧ ਰਿਸਪੈਕਟ ਉਹਦੀ ਉਸ ਸ਼ਬਦ ਦੀ ਕਰਦੀ ਹਾਂ ਜਿਹੜਾ ਉਹਨੇ ਬੜੀ ਨਿਮਰਤਾ ਦੇ ਨਾਲ ਇੱਕ ਗੱਲ ਕਹੀ ਕਿ ਭੈਣੇ। ਅੱਗੇ ਤੋਂ ਮੈਂ ਖਿਆਲ ਰੱਖੂੰਗੀ ਵੀਰੇ, ਮੈਂ ਤੇਰੇ ਇਹ ਸ਼ਬਦ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦੀ ਹਾਂ, ਕਿਉਂਕਿ ਭੈਣ ਸ਼ਬਦ ਆ ਜਿਹੜਾ ਕਹਿਣਾ ਸੌਖਾ, ਪਰ ਭੈਣ ਸਮਝਣਾ ਬੜਾ ਔਖਾ ਹੁੰਦਾ। ਪਰ ਤੇਰੇ ਸ਼ਬਦਾਂ ਦੇ ਵਿੱਚੋਂ ਉਹ ਦਰਦ ਮੈਨੂੰ ਝਲਕਿਆ ਦਿਖਿਆ, ਮੈਂ ਤੇਰੀ ਬਹੁਤ ਧੰਨਵਾਦੀ ਹਾਂ। ਹੁਣ ਗੱਲ ਕਰ ਲਈਏ ਆਪਾਂ ਉਹਨਾਂ ਲੋਕਾਂ ਦੀ ਜਿਹੜੇ ਲੋਕ ਕਹਿੰਦੇ ਸੀ ਇਹ ਤਾਂ ਰੰਡੀ ਆ, ਗੂੜ੍ਹੇ ਕੱਪੜੇ ਨਹੀਂ ਪਾਉਣੇ ਚਾਹੀਦੇ, ਫੈਸ਼ਨ ਨਹੀਂ ਕਰਨਾ ਚਾਹੀਦਾ, ਆਹ ਨਹੀਂ ਕਰਨਾ ਚਾਹੀਦਾ, ਉਹ ਨਹੀਂ ਕਰਨਾ ਚਾਹੀਦਾ। ਸੋ ਉੱਥੇ ਗੱਲ ਹੁਣ ਆਉਂਦੀ ਆ ਲੋਕ ਕੀ ਕਹਿਣਗੇ। ਜੇ ਤਾਂ ਤੁਸੀਂ ਲੋਕਾਂ ਦੀ ਪਰਵਾਹ ਕਰੋਗੇ, ਲੋਕ ਕੀ ਕਹਿਣਗੇ, ਤਾਂ ਤੁਸੀਂ ਇੱਕ ਦਿਨ ਵੀ ਆਪਦੀ ਜ਼ਿੰਦਗੀ ਆ ਜਿਹੜੀ ਉਹ ਨਹੀਂ ਜਿਉ ਸਕਦੇ।
ਚੌਵੀਆਂ ਸਾਲਾਂ ਦੀ ਮੈਂ ਵਿਧਵਾ ਹੋ ਗਈ ਸੀ। ਕੀ ਮੈਂ ਵੇਖਿਆ, ਜਿੰਨਾ ਮੇਰੀ ਜ਼ਿੰਦਗੀ 'ਚ ਤੂਫਾਨ ਉੱਠਿਆ, ਮੈਨੂੰ ਲੱਗਦਾ ਕਿਸੇ ਦੀ ਧੀ ਦੀ ਜ਼ਿੰਦਗੀ 'ਚ ਇੰਨਾ ਤੂਫਾਨ ਨਹੀਂ ਉੱਠਿਆ ਹੋਣਾ। ਹਰ ਇੱਕ ਚੀਜ਼ ਨੂੰ ਮੀਡੀਆ 'ਤੇ ਐਕਸਪਲੇਨ ਕੀਤਾ, ਇੰਟਰਵਿਊਆਂ ਦੇ ਵਿੱਚ ਹਰ ਗੱਲ ਦੱਸੀ, ਸਮਾਜ ਦੇ ਵਿੱਚ ਕਿਉਂ ਖੜ੍ਹੀ, ਕਿਉਂ ਲੜੀ, ਕਿਉਂਕਿ ਮੈਂ ਨਹੀਂ ਸੀ ਚਾਹੁੰਦੀ ਜਿਹੜੇ ਹਾਲਾਤਾਂ 'ਚੋਂ ਰਮਨਦੀਪ ਨਿਕਲ ਕੇ ਆਈ ਆ, ਪੰਜਾਬ ਦੀ ਕੋਈ ਧੀ ਨਿਕਲ ਕੇ ਆਵੇ। ਕਿਹੜੀ ਧੀ ਦਾ ਜੀਅ ਕਰਦਾ ਉਹਦਾ ਪਤੀ ਮੁੱਕ ਜੇ ਅਤੇ ਉਹਦੇ ਜਿਹੜੇ ਸੁਪਨੇ ਆ, ਜਿਹੜੇ ਉਹਦੇ ਚਾਅ ਅਧੂਰੇ ਰਹਿ ਜਾਣ। ਸੋ ਇੱਥੇ ਮੈਂ ਉਹਨਾਂ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਮੇਰੇ ਮਾਂ ਪਿਓ ਨੂੰ ਮੇਰੇ 'ਤੇ ਯਕੀਨ ਆ। ਮੈਂ ਆਪਦੇ ਮਾਂ ਪਿਓ ਦੀ ਇੱਜ਼ਤ ਕਰਦੀ ਹਾਂ, ਰਿਸਪੈਕਟ ਕਰਦੀ ਹਾਂ। ਮੇਰਾ ਬਾਪ ਮੈਨੂੰ ਆਪਦਾ ਪੁੱਤ ਮੰਨਦਾ, ਮੇਰੇ ਲਈ ਇਸ ਤੋਂ ਵੱਡੀ ਫਕਰ ਵਾਲੀ ਕੋਈ ਗੱਲ ਨਹੀਂ। ਮੇਰੇ ਬੱਚਿਆਂ ਲਈ ਮੈਂ ਇੱਕ ਚੰਗੀ ਮਾਂ, ਮੈਂ ਆਪਦੇ ਬੱਚਿਆਂ ਦੀ ਪਰਵਰਿਸ਼ ਕਰ ਰਹੀ ਹਾਂ ਬਗੈਰ ਬੰਦੇ ਤੋਂ, ਮਾਂ ਬਾਪ ਦੇ ਘਰ ਬਹਿ ਕੇ ਪਾਲ ਰਹੀ ਹਾਂ। ਮੇਰੇ ਬੱਚੇ ਮੇਰੀ ਰਿਸਪੈਕਟ ਕਰਦੇ ਆ। ਮੈਂ ਆਪਣੇ ਬੱਚਿਆਂ ਲਈ ਚੰਗੀ ਹਾਂ, ਫਿਰ ਲੋਕ ਕੀ ਕਹਿਣਗੇ ਇਹਦਾ ਸਵਾਲ ਮੇਰੇ ਲਈ ਪੈਦਾ ਨਹੀਂ ਹੁੰਦਾ। ਅਗਲੀ ਗੱਲ ਆ ਜਾਂਦੀ ਹੈ, ਮੈਂ ਚੰਗੇ ਸਮਾਜ ਦੀ ਸਿਰਜਣਾ ਵੱਲ ਆਈ ਹਾਂ, ਗ ਨਸ਼ੇ ਦੀ ਲੜਾਈ ਲੜਦੀ ਹਾਂ। ਜਿਹੜੇ ਚੰਗੇ ਲੋਕ ਆ ਉਹ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਆ। ਮੈਂ ਉਹਨਾਂ ਚੰਗੇ ਲੋਕਾਂ ਲਈ ਜ਼ਿੰਦਗੀ ਜਿਉਂਦੀ ਹਾਂ, ਨਾ ਕਿ ਉਹਨਾਂ ਲੋਕਾਂ ਲਈ ਜਿਹੜੇ ਘਟੀਆ ਅਤੇ ਗਲਤ ਕਮੈਂਟ ਕਰਦੇ ਆ। ਸੋ ਹੁਣ ਗੱਲ ਆਪਾਂ ਆ ਜਾਈਏ ਉਸ ਪਾਸੇ ਵੱਲ ਵੀ ਲੋਕ ਕੀ ਕਹਿਣਗੇ। ਜਦੋਂ ਇੱਕ ਧੀ ਦੇ ਸਿਰ ਤੋਂ ਉਹਦੇ ਪਤੀ ਦਾ ਸਾਇਆ ਉੱਠ ਜਾਂਦਾ, ਇੱਕ ਔਰਤ ਦੇ ਸਿਰ ਤੋਂ ਉਹਦੇ ਪਤੀ ਦਾ ਸਾਇਆ ਉੱਠ ਜਾਂਦਾ, ਤਾਂ ਅਕਸਰ ਹੀ ਸੱਥਰ 'ਤੇ ਬੈਠੇ ਲੋਕ ਇਹ ਉਦਾਹਰਨਾਂ ਦੇ ਦੇ ਕੇ ਉਸ ਧੀ ਨੂੰ ਦਿਲਾਸਾ ਦਿੰਦੇ ਆ, ਉਸ ਧੀ ਨੂੰ ਕਹਿੰਦੇ ਆ ਕਿ ਲੈ ਤੇਰੇ ਬੱਚੇ ਹੋਏ ਲੈ, ਪੁੱਤ ਤਾਂ ਸਾਉਣ ਦੇ ਘਾਹ ਵਰਗੇ ਹੁੰਦੇ ਆ, ਵਹਿੰਦੇ ਗੱਭਰੂ ਹੋ ਜਾਂਦੇ ਆ, ਪੁੱਤਾਂ ਦੀਆਂ ਮਾਵਾਂ ਤਾਂ ਸਦਾ ਸੁਹਾਗਣਾਂ ਹੁੰਦੀਆਂ। ਸੋ ਇੱਥੇ ਮੈਂ ਜਿਹੜੇ ਉਹ ਲੋਕ ਕੀ ਕਹਿਣਗੇ, ਜਿਹੜੇ ਲੋਕ ਗਲਤ ਕਮੈਂਟ ਕਰਦੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਜੇ ਪੁੱਤਾਂ ਦੀਆਂ ਮਾਵਾਂ ਸਦਾ ਸੁਹਾਗਣਾਂ ਹੁੰਦੀਆਂ, ਕੀ ਪੁੱਤ ਦੀ ਮਾਂ ਜਾਂ ਧੀ ਦੀ ਮਾਂ ਨੂੰ ਉਹਦਾ ਆਦਮੀ ਚਲਾ ਜਾਵੇ, ਉਹਨੂੰ ਇਹ ਅਖਤਿਆਰ ਨਹੀਂ ਕਿ ਉਹ ਚੰਗਾ ਲੀੜਾ ਪਾ ਲੇ, ਸਮਾਜ 'ਚ ਚੰਗਾ ਵਿਚਰ ਜੇ? ਜ਼ਿਆਦਾ ਫਿਰ ਭਾਈ ਐਂ ਕਰੋ, ਜਿਹੜੀ ਸਤੀ ਪ੍ਰਥਾ ਸ਼ੁਰੂ ਸ਼ੁਰੂ ਤੋਂ ਚੱਲਦੀ ਆ ਰਹੀ ਸੀ ਉਹਨੂੰ ਉੱਦਾਂ ਹੀ ਕਾਇਮ ਰੱਖਦੇ ਵੀ ਜਦੋਂ ਮਰ ਗਿਆ ਨਾਲ ਹੀ ਮਾਰ ਦਿੰਦੇ। ਜਿਉਂਦੇ ਜੀ ਕਿੰਨੀ ਕੁ ਦੇਰ ਤੁਸੀਂ ਭੁੱਖੇ ਢਿੱਡ ਰਹਿ ਲਓਗੇ?
ਢਿੱਡ ਨੇ ਤਾਂ ਮੰਗਣਾ ਤੁਹਾਡੇ ਨੇ। ਹੁਣ ਗੱਲ ਦੂਸਰੇ ਪਾਸੇ ਆ ਜਾਈਏ। ਪਤੀ ਮਰ ਗਿਆ, ਇਕੱਲਾ ਮੇਰਾ ਨਹੀਂ ਮਰਿਆ, ਪੰਜਾਬ ਦੀਆਂ ਅਨੇਕਾਂ ਧੀਆਂ ਦੇ ਸਿਰ ਦੇ ਸਾਈਂ ਚਲੇ ਗਏ। ਪਰ ਕਦੇ ਤੁਸੀਂ ਗਲਤ ਕਮੈਂਟ ਕਰਨ ਵਾਲੇ ਲੋਕਾਂ ਨੇ ਉਹਨਾਂ ਧੀਆਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਬੱਚੇ ਕਿਵੇਂ ਪਾਲਦੇ ਆ? ਕਦੇ ਸਰਕਾਰਾਂ ਨੇ ਵਿਧਵਾ ਕੋਟਾ ਰਾਖਵਾਂ ਕੀਤਾ ਵੀ ਜਿਨ੍ਹਾਂ ਧੀਆਂ ਦੇ ਚੜ੍ਹਦੀ ਉਮਰੇ ਪਤੀ ਦੁਨੀਆ ਤੋਂ ਚਲੇ ਜਾਂਦੇ ਆ, ਜ਼ਮੀਨਾਂ ਜਾਇਦਾਦਾਂ ਨਹੀਂ, ਘਰ ਨਹੀਂ, ਘਾਟ ਨਹੀਂ ਉਹਨਾਂ ਕੋਲੇ, ਉਹ ਬੱਚੇ ਕਿਵੇਂ ਪਾਲਣ? ਉਹਨਾਂ ਲਈ ਰਾਖਵਾਂਕਰਨ ਕਿਤੇ ਹੋਇਆ? ਜਾਂ ਤੁਸੀਂ ਲੋਕਾਂ ਨੇ ਉਹਨਾਂ ਲਈ ਕੋਈ ਇਸ ਤਰ੍ਹਾਂ ਦੀਆਂ ਸੰਸਥਾਵਾਂ ਬਣਾਈਆਂ ਹੋਣ ਜਿਹਦੇ ਵਿੱਚ ਉਹ ਧੀਆਂ ਬੇਫਿਕਰੀਆਂ ਹੋ ਕੇ ਆਪਦੇ ਘਰੇ ਬਹਿ ਕੇ ਜਿੰਨਾ ਗੁਜ਼ਾਰੇ ਜੋਗਾ ਘਰ ਦਾ ਕੰਮ ਕਰ ਸਕਣ? ਕੋਈ ਇਸ ਤਰ੍ਹਾਂ ਦੇ ਟਰੱਸਟ ਖੜ੍ਹੇ ਕੀਤੇ ਹੋਣ ਜਿਨ੍ਹਾਂ ਦੇ ਵਿੱਚ ਉਹ ਕੁੜੀਆਂ ਕੰਮ ਕਰਨ, ਆਪਦੀ ਕਮਾਈ ਕਰਕੇ ਖਾ ਸਕਣ। ਕਹਿੰਦੇ ਰੰਡੀਆਂ ਰੰਡ ਤਾਂ ਕੱਟ ਲੈਂਦੀਆਂ, ਪਰ ਉੱਥਲਾਂ ਵਾਲੇ ਕੱਟਣ ਨਹੀਂ ਦਿੰਦੇ। ਜੇ ਉਹ ਧੀਆਂ ਬਾਹਰ ਜਾ ਕੇ ਕੰਮ ਕਰਦੀਆਂ, ਇਹ ਨਿੱਤ ਨਹਾ ਧੋ ਕੇ ਜਾਂਦੀ ਆ, ਪਤਾ ਨਹੀਂ ਕਿਹਦੇ ਮਾਰੀ ਜਾਂਦੀ ਆ, ਤਾਂ ਵੀ ਨਹੀਂ ਛੱਡਣਾ। ਜੇ ਉਹ ਘਰੇ ਬੈਠੀ, ਇਹਨੂੰ ਘਰੇ ਬੈਠੀ ਨੂੰ ਕੌਣ ਦਿੰਦਾ? ਫਿਰ ਵੀ ਉਹ ਮਰਦੀ ਆ। ਕਹਿੰਦੇ ਦਾਤੀ ਦੇ ਇੱਕ ਪਾਸੇ ਦੁਨੀਆ ਦੇ ਦੰਦੇ ਦੋਨੇ ਪਾਸੇ ਹੋ ਗਏ ਆ। ਸੋ ਮੈਂ ਇੱਕ ਇੱਥੇ ਸੁਝਾਅ ਦੇਣਾ ਚਾਹੁੰਦੀ ਹਾਂ ਉਹਨਾਂ ਲੋਕਾਂ ਨੂੰ ਕਿ ਇਨਸਾਨ ਮਾਰੂਗਾ ਨਾ, ਉਹਦੀ ਆਵਾਜ਼ ਆਉਂਦੀ ਹੈ, ਪਰ ਜਿੱਦੇ ਰੱਬ ਨੇ ਮਾਰ ਮਾਰੀ ਨਾ ਤੁਹਾਡੇ 'ਤੇ, ਤੁਹਾਡੀਆਂ ਚੀਕਾਂ ਨਹੀਂ ਸੁਣਨੀਆਂ ਕਿਸੇ ਨੇ, ਚੀਕਾਂ ਵੀ ਤੁਹਾਡੀਆਂ ਨਹੀਂ ਕਿਸੇ ਸੁਣਨੀਆਂ, ਕਿਉਂਕਿ ਦੁਖੀ ਬੰਦੇ ਨੂੰ ਦੁਖੀ ਕਰਕੇ ਅੱਜ ਤੱਕ ਸੁੱਖ ਨਹੀਂ ਕਿਸੇ ਨੇ ਪਾਇਆ। ਜਿੰਨਿਆਂ ਨੇ ਵੀ ਕੀਤੀਆਂ, ਅੱਖਾਂ ਸਾਹਮਣੇ ਭਰੀਆਂ ਨੇ। ਸੋ ਧੀ ਜੰਮਦੀ ਆ, ਸ਼ਰੀਰ ਨਾ ਬੰਨੋ ਜੀ। ਕਿਉਂ, ਕਾਹਤੋਂ ਨਾ ਬੰਨੋ ਜੀ? ਲੋਕ ਕੀ ਕਹਿਣਗੇ, ਇਹਨਾਂ ਦੇ ਘਰੇ ਕੁੜੀ ਹੋ ਗਈ। ਅੱਛਾ, ਉਹ ਥੋੜ੍ਹੀ ਜਿਹੀ ਵੱਡੀ ਹੁੰਦੀ ਆ, ਉਹ ਖੇਡਣ ਮੱਲਣ ਬਾਹਰ ਜਾਣਾ ਚਾਹੁੰਦੀ ਆ, ਕੁੜੀਏ ਬਾਹਰ ਨਹੀਂ ਜਾਣਾ ਘਰੋਂ। ਕਿਉਂ ਨਹੀਂ ਜਾਣਾ? ਲੋਕ ਕੀ ਕਹਿਣਗੇ, ਇਹਨਾਂ ਦੀ ਕੁੜੀ ਬਾਹਰ ਤੁਰੀ ਫਿਰਦੀ ਹੈ। ਥੋੜ੍ਹੀ ਜਿਹੀ ਜਵਾਨੀ ਦੇ ਦਹਿਲੀਜ਼ 'ਤੇ ਪੈਰ ਧਰਦੀ ਆ, ਸਿਰ ਪਰ ਵਾਹੁਣਾ ਲੱਗਦੀ ਆ ਉਹ ਆਪਦਾ। ਜੇ ਕਿਤੇ ਉਹ ਮੀਡੀਆਂ ਮਾਡੀਆਂ ਕਰ ਲੇ, ਕੁੜੀਏ ਆਹ ਕੀ ਕੀਤਾ, ਲੋਕ ਕੀ ਕਹਿਣਗੇ, ਇਹਨਾਂ ਦੀ ਕੁੜੀ ਪੁੱਠੇ ਸਿੱਧੇ ਸਿਰ ਵਾਹੁੰਦੀ ਹੈ। ਉਹ ਫੇਰ ਚੁੱਪ। ਅੱਛਾ, ਫਿਰ ਉਹਦੇ ਆ ਜਾਂਦੀ ਰਿਸ਼ਤੇ ਦੀ ਗੱਲ। ਰਿਸ਼ਤਾ ਵੇਂਹਦੇ ਆ ਉਹਦੇ ਲਈ। ਜੇ ਕਿਤੇ ਉਹ ਕੁੜੀ ਪੁੱਛ ਵੀ ਲਵੇ ਵੀ ਹਾਂ ਕੀ ਕਰਦਾ, ਕਿ ਕੁੜੀਆਂ ਨਹੀਂ ਵਿੱਚ ਬੋਲਦੀਆਂ ਹੁੰਦੀਆਂ, ਲੋਕ ਕੀ ਕਹਿਣਗੇ, ਇਹਨਾਂ ਦੀ ਕੁੜੀ ਆਪਦੇ ਵਿਆਹ ਦੀ ਗੱਲ ਆਪ ਕਰਦੀ ਹੈ। ਫਿਰ ਲੋਕ ਕੀ ਕਹਿਣਗੇ? ਫਿਰ ਉਹ ਕੁੜੀ ਵਿਆਹੀ ਜਾਂਦੀ ਹੈ। ਜਦੋਂ ਵਿਆਹੀ ਜਾਂਦੀ ਆ, ਸਹੁਰੇ ਪਰਿਵਾਰ ਦੇ ਵਿੱਚ ਕੋਈ ਵੀ ਰਾਏ ਸਲਾਹ ਕੀਤੀ ਜਾਂਦੀ ਹੈ ਤਾਂ ਅਕਸਰ ਉਸ ਧੀ ਨੂੰ ਅੱਖੋਂ ਪਰੋਖੇ ਕੀਤਾ ਜਾਂਦਾ। ਨੂੰਹ ਬਣ ਜਾਂਦੀ ਆ ਨਾ ਉਹ, ਉਹਦੀ ਗੱਲ ਨਹੀਂ ਸੁਣੀ ਜਾਂਦੀ, ਨਾ ਉਹਨੂੰ ਗੱਲ ਦੱਸੀ ਜਾਂਦੀ ਆ ਘਰ ਦੀ। ਅਤੇ ਜੇ ਕਿਤੇ ਉਹ ਸਹਿ ਸੁਭਾਏ ਕੋਲ ਆਣ ਕੇ ਖੜ੍ਹ ਜੇ, ਕਹਿਣਗੇ ਹਾਂ, ਲੋਕ ਕੀ ਕਹਿਣਗੇ, ਇਹਨਾਂ ਦੀ ਨੂੰਹ ਆ ਜਿਹੜੀ ਉਹ ਘਰ ਦੀਆਂ ਗੱਲਾਂ 'ਚ ਹਿੱਸੇਦਾਰੀਆਂ ਲੈਂਦੀ ਆ।
ਜਾਂ ਤੂੰ ਬੇਗਾਨੀ ਆਈ ਆ, ਇਹ ਇਹ ਵਰਡ ਵਰਤਿਆ ਜਾਂਦਾ। ਫਿਰ ਉਸ ਤੋਂ ਬਾਅਦ ਉਹ ਥੋੜ੍ਹੀ ਜਿਹੀ ਬੱਚਿਆਂ ਵਾਲੀ ਹੋ ਜਾਂਦੀ ਆ, ਉਹਨੂੰ ਐਂ ਹੋ ਜਾਂਦਾ ਵੀ ਨਹੀਂ, ਹੁਣ ਸ਼ਾਇਦ ਘਰ ਮੇਰਾ ਬਣ ਜੂਗਾ, ਹੈ ਨਾ। ਫਿਰ ਵੀ ਨਹੀਂ ਉਹਦਾ ਬਣਦਾ। ਫਿਰ ਜਦੋਂ ਬੱਚੇ ਵਿਆਹ ਲੈਂਦੀ ਆ, ਫਿਰ ਨੂੰਹ ਸੱਸ ਦੀ ਨੋਕ ਝੋਕ ਸ਼ੁਰੂ ਹੋ ਜਾਂਦੀ ਆ। ਫਿਰ ਕਹਿਣਗੇ, ਲੋਕ ਕੀ ਕਹਿਣਗੇ, ਇਹਨੂੰ ਆਪਦੀ ਨੂੰਹ ਰੱਖਣੀ ਨਹੀਂ ਆਈ, ਇਹ ਕੀ ਕਰਦੀ ਆ। ਫਿਰ ਉੱਤੇ ਟੈਗ ਲੋਕ ਕੀ ਕਹਿਣਗੇ ਦਾ ਲੱਗ ਜਾਂਦਾ। ਅੰਤ ਦੀ ਵਾਰ ਜਦੋਂ ਸ਼ਮਸ਼ਾਨ ਘਾਟ ਦੀਆਂ ਤਿਆਰੀਆਂ ਹੋ ਜਾਂਦੀਆਂ, ਦੁਨੀਆ ਤੋਂ ਚਲੀ ਜਾਂਦੀ ਆ ਉਹ, ਲਾਸ਼ ਉਹਦੀ ਘਰ ਦੇ ਵਿੱਚ ਪਈ ਹੁੰਦੀ ਆ, ਫੇਰ ਵੀ ਕਿਉਂ ਬਈ ਹੁਣ ਤੁਸੀਂ ਦੇਰੀ ਕਾਹਤੋਂ ਕਰ ਰਹੇ ਆ, ਇਹਨੂੰ ਨਵਾ ਕਿਉਂ ਨਹੀਂ ਰਹੇ? ਨਹੀਂ ਜੀ, ਇਹਦੇ ਮਾਪੇ ਆਉਂਦੇ ਆ ਲੀੜਾ ਕੱਪੜਾ ਲੈ ਕੇ, ਇਹਦਾ ਕਫ਼ਨ ਲੈ ਕੇ। ਕਿਉਂ ਤੁਸੀਂ ਘਰੋਂ ਨਹੀਂ ਪਾ ਸਕਦੇ? ਸਾਰੀ ਉਮਰ ਉਹਨੇ ਤੁਹਾਡੇ ਘਰ 'ਚ ਕਮਾਇਆ, ਤੁਹਾਡੀ ਵੰਸ਼ ਨੂੰ ਅੱਗੇ ਚਲਾਇਆ, ਬੱਚਿਆਂ ਨੂੰ ਜਨਮ ਦਿੱਤਾ ਤੁਹਾਡਿਆਂ ਨੂੰ, ਤੁਹਾਡੇ ਘਰ ਨੂੰ ਆਪਦਾ ਘਰ ਬਣਾਇਆ, ਪਹਿਲਾਂ ਮਾਪਿਆਂ ਦਾ ਜੋੜਿਆ, ਫਿਰ ਤੁਹਾਡਾ ਜੋੜਿਆ। ਕੀ ਉਹ ਤੁਹਾਡੇ ਘਰੋਂ ਜਾਂਦੀ ਵਾਰ ਇੱਕ ਕੱਪੜੇ ਦੀ ਹੱਕਦਾਰ ਵੀ ਨਹੀਂ? ਨਹੀਂ। ਫਿਰ ਉੱਥੇ ਚੰਦ ਕੁ ਲੋਕ ਉੱਠ ਕੇ ਕਹਿੰਦੇ, ਨਹੀਂ, ਕੱਪੜੇ ਤਾਂ ਪੇਕਿਆਂ ਦੇ ਹੁੰਦੇ ਆ, ਲੋਕ ਕੀ ਕਹਿਣਗੇ। ਫਿਰ ਉੱਥੇ ਲੋਕ ਕੀ ਮਰਨ ਤੋਂ ਬਾਅਦ ਫਿਰ ਤੁਸੀਂ ਦੇਖੋ ਅੰਤਿਮ ਸੰਸਕਾਰ ਹੋ ਜਾਂਦਾ, ਸਿਵਾ ਢੱਕਣ ਦੀ ਰਸਮ ਆਉਂਦੀ ਆ। ਉਦੋਂ ਕੀ ਕਹਿੰਦੇ ਆ, ਉਦੋਂ ਉਹਦੇ ਮਾਪਿਆਂ ਨੂੰ ਘਰੇ ਨਹੀਂ ਆਉਣ ਦਿੰਦੇ। ਪਹਿਲਾਂ ਉਹਨਾਂ ਨੂੰ ਕਹਿ ਦਿੰਦੇ ਆ, ਨਹੀਂ ਜੀ ਘਰੇ ਨਹੀਂ ਆਈਦਾ, ਮਾੜਾ ਹੁੰਦਾ, ਤੁਸੀਂ ਸਿੱਧੇ ਸ਼ਮਸ਼ਾਨ ਘਾਟ ਪਹਿਲਾਂ ਸਿਵਾ ਢੱਕੋ। ਉਹ ਜਾਂਦੀ ਵਾਰ ਜਿਹੜੀ ਉਹਦੀ ਮਿੱਟੀ ਸਮੇਟਣੀ ਹੁੰਦੀ ਹੈ ਨਾ, ਉਹ ਵੀ ਮਾਪੇ ਢੱਕ ਕੇ ਜਾਂਦੇ ਆ। ਉੱਥੇ ਵੀ ਸਾਡੇ ਜਿਹੜੇ ਜੱਗ ਦੇ ਰੀਤੀ ਰਿਵਾਜ, ਝੂਠੇ ਰੀਤੀ ਰਿਵਾਜ ਬਣਾਏ ਆ, ਲੋਕ ਕੀ ਕਹਿਣਗੇ, ਅਟੈਕ ਉੱਤੇ ਲੱਗ ਜਾਂਦਾ। ਉਹ ਸਾਰੀ ਜ਼ਿੰਦਗੀ ਇਸ ਡਰ ਦੇ ਵਿੱਚ ਹੀ ਜ਼ਿੰਦਗੀ ਜਿਉਂ ਕੇ ਚਲੀ ਜਾਂਦੀ ਆ ਕਿ ਲੋਕ ਕੀ ਕਹਿਣਗੇ, ਜੇ ਮੈਂ ਉੱਠੀ, ਮੈਂ ਆਵਾਜ਼ ਦਿੱਤੀ ਜਾਂ ਮੈਂ ਪਲਟ ਕੇ ਜਵਾਬ ਦਿੱਤਾ ਤਾਂ ਲੋਕ ਕੀ ਕਹਿਣਗੇ, ਇਹਨਾਂ ਦੀ ਧੀ ਬਹੁਤ ਬੋਲਦੀ ਆ। ਸੋ ਮੈਨੂੰ ਹੁਣ ਤੁਸੀਂ ਦੱਸੋ ਵੀ ਧੀਆਂ ਕਿੱਧਰ ਜਾਣ? ਇੱਕ ਪਾਸੇ ਤਾਂ ਲਿਖ ਲਿਖ ਕੇ ਫੇਸਬੁੱਕਾਂ ਭਰਦੇ ਹੋ ਤੁਸੀਂ, ਤੁਸੀਂ ਕਹਿ ਦਿੰਦੇ ਹੋ ਹਾਂ ਜੀ ਜਿਹਦੇ ਘਰ ਧੀ ਹੁੰਦੀ ਆ ਉਹ ਬਾਪ ਰਾਜਾ ਹੁੰਦਾ, ਕਿਉਂਕਿ ਰਾਜਿਆਂ ਦੀ ਔਕਾਤ ਆ ਰਾਜਕੁਮਾਰੀਆਂ ਨੂੰ ਪਾਲਣ ਦੀ। ਉਹ ਰਾਜਕੁਮਾਰੀਆਂ ਨੂੰ ਪਾਲ ਕੇ ਤੁਸੀਂ ਇਹੋ ਜਿਹੇ ਤਸੀਹੇ ਦਿੰਦੇ ਹੋ, ਰਾਜਕੁਮਾਰੀਆਂ ਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਣ ਵਾਸਤੇ ਮਜਬੂਰ ਕਰ ਦਿੰਦੇ ਹੋ। ਬਾਅਦ 'ਚ ਆ ਇੱਕ ਬੋਲਿਆ, ਕਹਿੰਦਾ ਫੇਸਬੁੱਕ ਵਿਦਵਾਨ ਬਣੀ ਫਿਰਦੀ। ਤੂੰ ਵੀ ਵਿਦਵਾਨ ਬਣ ਜਾ। ਤੂੰ ਮੋਬਾਇਲ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਪੁੱਠੇ ਸਿੱਧੇ ਕਮੈਂਟ ਕਰਨ ਲਈ ਰੱਖਿਆ, ਤੂੰ ਵੀ ਬਣ ਜਾ। ਸੋ ਅਕਸਰ ਹੀ ਫਿਰ ਮੈਂ ਇੱਕ ਚੀਜ਼ ਹੋਰ ਨੋਟ ਕੀਤੀ ਆ, ਬੜੀ ਵਧੀਆ ਇੱਕ ਚੀਜ਼ ਨੋਟ ਕੀਤੀ, ਜਿੰਨੇ ਐਜੂਕੇਟਡ ਲੋਕ ਆ ਨਾ, ਪੜ੍ਹੇ ਲਿਖੇ ਲੋਕ ਆ, ਉਹ ਕਿਸੇ ਦੀ ਗੱਲ ਨਾਲ ਸਹਿਮਤ ਨਾ ਹੋਣਗੇ ਨਾ, ਉਹ ਜਸਟ ਓਕੇ ਲਿਖਣਗੇ ਜਾਂ ਵਾਹਿਗੁਰੂ, ਮਤਲਬ ਕਿ ਉਹਨਾਂ ਨੇ ਉਸ ਤੋਂ ਅੱਗੇ ਨਹੀਂ ਲਿਖਣਾ, ਕਿਉਂਕਿ ਉਹ ਪੜ੍ਹੇ ਲਿਖੇ ਆ, ਉਹਨਾਂ ਨੂੰ ਇੰਨੀ ਕੁ ਸੈਂਸ ਆ ਵੀ ਕਿਸੇ ਦੀ ਧੀ ਭੈਣ ਨੂੰ ਅਸੀਂ ਗਲਤ ਕਮੈਂਟ ਕਰਾਂਗੇ, ਅਸੀਂ ਇੱਕ ਉਂਗਲ ਕਿਸੇ ਵੱਲ ਕਰਦੇ ਹਾਂ ਤੇ ਤਿੰਨ ਉਂਗਲਾਂ ਸਾਡੇ ਵੱਲ ਨੂੰ ਇਸ਼ਾਰਾ ਕਰ ਰਹੀਆਂ, ਕਿਤੇ ਨਾ ਕਿਤੇ ਜਾ ਕੇ ਇਹ ਸਾਡੇ 'ਤੇ ਵੀ ਸਵਾਲ ਖੜ੍ਹੇ ਹੁੰਦੇ ਆ।
ਅਤੇ ਜਿਹੜੇ ਜਮਾਂ ਮਹਾਂ ਨਲਾਇਕ, ਮਹਾਂ ਡੱਲ ਦਿਮਾਗ ਆ ਨਾ ਜਿਨ੍ਹਾਂ ਦੇ, ਉਹ ਉੱਠ ਕੇ ਕਮੈਂਟ ਕੰਟਰੋਵਰਸੀ ਵਾਲੇ ਕਰਨਗੇ। ਸੋ ਭਰਾਵੋ, ਮੈਨੂੰ ਤੁਹਾਡੀ ਇੱਦਾਂ ਦੀ ਕੰਟਰੋਵਰਸੀ ਦਾ ਕੋਈ ਲੈਣਾ ਦੇਣਾ ਨਹੀਂ, ਕੋਈ ਮੈਨੂੰ ਦੁੱਖ ਨਹੀਂ। ਜੀ ਵਾਰੀ ਜਿਵੇਂ ਦੇ ਮਰਜ਼ੀ ਕਮੈਂਟ ਕਰੋ, ਮੇਰੇ ਵੱਲੋਂ ਤੁਸੀਂ ਜਮਾਂ ਨੀਚ ਤੋਂ ਨੀਚ ਕਮੈਂਟ ਕਰ ਦਿਓ, ਮੈਨੂੰ ਫਰਕ ਨਹੀਂ ਪੈਣਾ, ਕਿਉਂਕਿ ਸੋਨੇ ਦੀ ਪਰਖ ਸਿਰਫ ਜਵਾਰੀ ਕਰ, ਹੀਰਿਆਂ ਦੀ ਪਰਖ ਜਵਾਰੀ ਕਰ ਸਕਦਾ। ਸੋਨੇ 'ਤੇ ਹੀ ਸ਼ੱਕ ਹੁੰਦਾ, ਉਹਨੂੰ ਹੀ ਵਾਰ-ਵਾਰ ਨਾਪ ਕੇ ਦੇਖਿਆ ਜਾਂਦਾ ਵੀ ਇਹ ਖੋਟਾ ਜਾਂ ਖਰਾ। ਕਦੇ ਕੋਲੇ ਨੂੰ ਵੀ ਕਿਸੇ ਨੇ ਵੇਖਿਆ? ਸੋ ਮੈਨੂੰ ਤੁਹਾਡੀਆਂ ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਣਾ। ਮੇਰਾ ਜਿਹੜਾ ਮਿਸ਼ਨ ਆ, ਜਿਹੜਾ ਮੇਰਾ ਮੇਨ ਟਾਰਗੇਟ ਆ, ਜਿੰਨਾ ਚਿਰ ਮੇਰੀ ਜ਼ਿੰਦਗੀ ਰਹੀ, ਜਿੰਨਾ ਚਿਰ ਮੇਰੇ ਸਵਾਸ ਰਹੇ, ਮੈਂ ਨਸ਼ੇ ਦੀ ਲੜਾਈ ਵੀ ਇੱਦਾਂ ਹੀ ਜਾਰੀ ਰੱਖਣੀ ਆ, ਮੈਂ ਧੀਆਂ ਦੇ ਕੇਸ ਵੀ ਇੱਦਾਂ ਹੀ ਲੜਨੇ ਆ, ਬਜ਼ੁਰਗਾਂ ਦੇ ਵੀ ਇੱਦਾਂ ਹੀ ਲੜਨੇ ਆ। ਅਤੇ ਤੁਹਾਡੇ ਲੋਕਾਂ ਤੋਂ ਮੈਂ ਕੋਈ ਸਰਟੀਫਿਕੇਟ ਨਹੀਂ ਲੈਣਾ, ਨਾ ਮੈਂ ਤੁਹਾਡੇ ਲੋਕਾਂ ਤੋਂ ਕੋਈ ਫੇਮ ਲੈਣਾ। ਲਾਸਟ ਦੇ ਉੱਤੇ ਮੈਂ ਉਹਨਾਂ ਭੈਣਾਂ ਭਰਾਵਾਂ ਦੀ ਬਹੁਤ ਧੰਨਵਾਦੀ ਹਾਂ। ਬਹੁਤ ਸਾਰੇ ਮੇਰੇ ਭਰਾ ਜਿਹੜੇ ਮੈਨੂੰ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਨੇ, ਬਹੁਤ ਮੇਰੀਆਂ ਭੈਣਾਂ ਜਿਹੜੀਆਂ ਰਿਸਪੈਕਟ ਦਿੰਦੀਆਂ ਨੇ, ਬਹੁਤ ਸਾਰੇ ਮੇਰੇ ਵੀਰ ਆ ਜਿਹੜੇ ਮੇਰੀ ਵੀਡੀਓ, ਜਿਨ੍ਹਾਂ ਨੂੰ ਮੈਂ ਜਾਣਦੀ ਵੀ ਨਹੀਂ, ਪਰ ਉਹ ਸ਼ੇਅਰ ਰੋਜ਼ ਕਰਦੇ ਨੇ, ਮੈਂ ਉਹਨਾਂ ਦੀ ਤਹਿ ਦਿਲ ਤੋਂ ਧੰਨਵਾਦੀ ਹਾਂ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਭੈਣੋ ਭਰਾਵੋ, ਰੱਬ ਤੁਹਾਡੀਆਂ ਚੜ੍ਹਦੀਆਂ ਕਲਾਂ ਬਖਸ਼ੇ, ਤੁਹਾਨੂੰ ਲੰਮੀਆਂ ਉਮਰਾਂ ਦੇਵੇ, ਤੁਹਾਡੀਆਂ ਧੀਆਂ ਜਿਹੜੀਆਂ ਉਹ ਹਮੇਸ਼ਾ ਸੌਖੀਆਂ ਵਸਣ, ਉਹਨਾਂ ਦੇ ਖੇੜੇ 'ਚੋਂ ਕਦੇ ਵੀ ਰੋਣ ਦੀ ਆਵਾਜ਼ ਨਾ ਆਵੇ। ਅਤੇ ਜਿਹੜੇ ਗਲਤ ਕਮੈਂਟ ਕਰਦੇ ਉਹਨਾਂ ਨੂੰ ਮੈਂ ਇਹ ਕਹਿੰਦੀ, ਸੱਚੇ ਪਾਤਸ਼ਾਹ ਇਹਨਾਂ ਲੋਕਾਂ ਨੂੰ ਬੁੱਧੀ ਦੀਂ, ਕਿਉਂਕਿ ਇਹਨਾਂ ਨੂੰ ਵੀ ਇੱਕ ਔਰਤ ਨੇ ਜਨਮ ਦਿੱਤਾ। ਇਹਨਾਂ ਬੇਵਕੂਫਾਂ ਨੂੰ ਇੰਨਾ ਨਹੀਂ ਪਤਾ ਵੀ ਜਿਹੜਾ ਅਸੀਂ ਕਮੈਂਟ ਕਿਸੇ ਨੂੰ ਕਰ ਰਹੇ ਹਾਂ, ਸਭ ਤੋਂ ਪਹਿਲਾਂ ਅਸੀਂ ਆਪਦੀ ਮਾਂ ਨੂੰ ਉਹ ਕਮੈਂਟ ਕਰਦੇ ਹਾਂ, ਸਭ ਤੋਂ ਪਹਿਲਾਂ ਉਹ ਗਾਲ ਸਾਡੀ ਮਾਂ ਨੂੰ ਆਉਂਦੀ ਹੈ। ਸੋ ਧੰਨਵਾਦ, ਜਿਉਂਦੇ ਵਸਦੇ ਰਹੋ। ਗੱਲਾਂ ਚੰਗੀਆਂ, ਵਿਚਾਰ ਚੰਗੇ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ। ਧੰਨਵਾਦ ਜੀ।